ਹਾਂਜੀ ਦੋਸਤੋ, ਚਾਹੁੰਦੇ ਹੋ ਫਿਰ ਸਰਕਾਰੀ ਸਕੀਮਾਂ ਬਾਰੇ ਜਾਣਕਾਰੀ, ਤਾਂ ਹੁਣੇ ਜਾ ਕੇ ਕਰ ਲਓ Star Digital Punjab YouTube channel ਨੂੰ ਸਬਸਕ੍ਰਾਈਬ, ਕਿਉਂਕਿ ਅਸੀਂ ਨਿਤ ਦਿਨ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਜਾਣਕਾਰੀਆਂ ਇਸ ਚੈਨਲ ਦੇ ਉੱਤੇ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਅੱਜ ਅਪਡੇਟ ਇਹ ਲੈ ਕੇ ਆਏ ਹਾਂ, S B I ਜਿਹੜਾ ਕਿ ਇੰਡੀਆ ਲੈਵਲ ਦਾ ਬਹੁਤ ਵੱਡਾ ਬੈਂਕ ਹੈ, ਜਿਸ ਨੂੰ ਕਿ ਵਰਲਡ ਲੈਵਲ ਦਾ ਵੀ ਬੈਂਕ ਕਿਹਾ ਜਾਂਦਾ ਹੈ। S B I ਦੇ ਰਿਹਾ ਔਰਤਾਂ ਨੂੰ ਪੱਚੀ ਲੱਖ ਦਾ ਲੋਨ, ਨਾ ਮਾਤਰ ਹੈ ਵਿਆਜ, ਤੇ ਕਿਸ ਤਰ੍ਹਾਂ ਕਰਨਾ ਅਪਲਾਈ, ਆਓ ਜਾਣਦੇ ਹਾਂ। ਔਰਤਾਂ ਨੂੰ ਆਤਮ ਨਿਰਭਰ ਤੇ ਸਸ਼ਕਤ ਬਣਾਉਣ ਲਈ ਸਰਕਾਰ ਸਮੇਂ-ਸਮੇਂ ਤੇ ਯੋਜਨਾਵਾਂ ਲੈ ਕੇ ਆਉਂਦੀ ਰਹਿੰਦੀ ਹੈ। ਭਾਰਤੀ ਸਟੇਟ ਬੈਂਕ ਭਾਰਤ ਦੇ ਸਭ ਤੋਂ ਵੱਡੇ ਬੈਂਕ ਨੇ ਔਰਤਾਂ ਨੂੰ ਸਵੈ ਨਿਰਭਰ ਤੇ ਸਸ਼ਕਤ ਬਣਾਉਣ ਲਈ ਭਾਰਤ ਸਰਕਾਰ ਦੇ ਸਹਿਯੋਗ ਨਾਲ ਇੱਕ ਯੋਜਨਾ ਸ਼ੁਰੂ ਕੀਤੀ ਹੈ, ਜਿਸ ਨੂੰ ਅਸੀਂ ਸਟਰੀ ਸ਼ਕਤੀ ਯੋਜਨਾ ਦੇ ਰੂਪ ਵਿੱਚ ਜਾਣਦੇ ਹਾਂ। ਇਸ ਸਕੀਮ ਤਹਿਤ ਜੋ ਔਰਤਾਂ ਆਪਣਾ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੀਆਂ ਨੇ, ਉਹਨਾਂ ਨੂੰ ਬਹੁਤ ਘੱਟ ਵਿਆਜ ਦਰ ਤੇ ਕਰਜ਼ਾ ਦਿੱਤਾ ਜਾਂਦਾ ਹੈ। ਔਰਤਾਂ ਇਸ ਕਰਜ਼ੇ ਦੀ ਵਰਤੋਂ ਆਪਣਾ ਕਾਰੋਬਾਰ ਸ਼ੁਰੂ ਕਰਨ ਲਈ ਕਰ ਸਕਦੀਆਂ ਨੇ। ਕੀ ਹੈ S B I ਸਟਰੀ ਸ਼ਕਤੀ ਯੋਜਨਾ, ਦੱਸਦੇ ਹਾਂ। ਸਟੇਟ ਬੈਂਕ ਆਫ ਇੰਡੀਆ ਨੇ ਕੇਂਦਰ ਸਰਕਾਰ ਨਾਲ ਮਿਲ ਕੇ ਇਹ ਯੋਜਨਾ ਸ਼ੁਰੂ ਕੀਤੀ ਹੈ, ਜਿਸ ਤਹਿਤ ਔਰਤਾਂ ਨੂੰ ਆਤਮ ਨਿਰਭਰ ਤੇ ਸਸ਼ਕਤ ਬਣਾਉਣ ਲਈ ਕੰਮ ਕੀਤਾ ਜਾਵੇਗਾ। ਇਸ ਸਕੀਮ ਰਾਹੀਂ ਕੋਈ ਵੀ ਔਰਤ ਜੋ ਆਪਣਾ ਕਾਰੋਬਾਰ ਜਾਂ ਰੁਜ਼ਗਾਰ ਕਰਨਾ ਚਾਹੁੰਦੀ ਹੈ, ਉਹ ਬੈਂਕ ਰਾਹੀਂ ਬਹੁਤ ਘੱਟ ਵਿਆਜ ਤੇ ਪੱਚੀ ਲੱਖ ਰੁਪਏ ਤੱਕ ਦਾ ਕਰਜ਼ਾ ਲੈ ਸਕਦੀ ਹੈ। ਇਸ ਲੋਨ ਤੇ ਤੁਹਾਨੂੰ ਬਹੁਤ ਘੱਟ ਵਿਆਜ ਦੇਣਾ ਪਵੇਗਾ। ਇਸ ਸਕੀਮ ਤਹਿਤ ਔਰਤਾਂ ਨੂੰ ਕਿਸੇ ਵੀ ਕਾਰੋਬਾਰ ਲਈ ਕਰਜ਼ਾ ਉਦੋਂ ਹੀ ਦਿੱਤਾ ਜਾਂਦਾ ਹੈ, ਜਦੋਂ ਉਹਨਾਂ ਦੀ ਉਸ ਕਾਰੋਬਾਰ ਵਿੱਚ ਪੰਜਾਹ ਪ੍ਰਤੀਸ਼ਤ ਜਾਂ ਇਸ ਤੋਂ ਵੱਧ ਹਿੱਸੇਦਾਰੀ ਹੁੰਦੀ ਹੈ। ਇਸ ਸਕੀਮ ਦੇ ਤਹਿਤ ਜੇਕਰ ਔਰਤਾਂ ਪੰਜਾਹ ਹਜ਼ਾਰ ਤੱਕ ਦਾ ਵਪਾਰਕ ਕਰਜ਼ਾ ਲੈਂਦੀਆਂ ਨੇ ਜਾਂ ਪੰਜ ਲੱਖ ਦਾ ਵਪਾਰਕ ਕਰਜ਼ਾ ਲੈਂਦੀਆਂ ਨੇ, ਤਾਂ ਉਹਨਾਂ ਨੂੰ ਕਿਸੇ ਕਿਸਮ ਦੀ ਜਮ੍ਹਾਂ ਜਾਂ ਗਰੰਟੀ ਦੇਣ ਦੀ ਲੋੜ ਨਹੀਂ ਹੈ। ਜੇਕਰ ਉਹ ਪੰਜ ਲੱਖ ਤੋਂ ਪੱਚੀ ਲੱਖ ਰੁਪਏ ਤੱਕ ਦਾ ਕਰਜ਼ਾ ਲੈਂਦੀਆਂ ਨੇ, ਤਾਂ ਔਰਤਾਂ ਨੂੰ ਗਰੰਟੀ ਦੇਣੀ ਪੈਂਦੀ ਹੈ। ਆਓ ਜਾਣਦੇ ਹਾਂ ਕੀ ਹੈ ਲਾਭ ਤੇ ਕੀ ਨੇ ਵਿਸ਼ੇਸ਼ਤਾਵਾਂ। ਸਟੇਟ ਬੈਂਕ ਆਫ ਇੰਡੀਆ ਦੇਸ਼ ਦੀਆਂ ਔਰਤਾਂ ਨੂੰ ਕਾਰੋਬਾਰ ਸ਼ੁਰੂ ਕਰਨ ਲਈ ਲੋਨ ਦੀ ਸਹੂਲਤ ਪ੍ਰਦਾਨ ਕਰ ਰਿਹਾ ਹੈ। ਇਸ ਸਕੀਮ ਤਹਿਤ ਕੋਈ ਵੀ ਔਰਤ ਬਹੁਤ ਘੱਟ ਵਿਆਜ ਦਰ ਤੇ ਕਰਜ਼ਾ ਲੈ ਕੇ ਆਪਣਾ ਕਾਰੋਬਾਰ ਸ਼ੁਰੂ ਕਰ ਸਕਦੀ ਹੈ। ਭਾਰਤੀ ਸਟੇਟ ਬੈਂਕ ਵੱਲੋਂ ਸ਼ੁਰੂ ਕੀਤੀ ਜਾ ਰਹੀ ਇਸ ਯੋਜਨਾ ਤਹਿਤ ਪੱਚੀ ਲੱਖ ਰੁਪਏ ਤੱਕ ਦਾ ਕਰਜ਼ਾ ਦਿੱਤਾ ਜਾਂਦਾ ਹੈ। ਵੱਖ-ਵੱਖ ਸ਼੍ਰੇਣੀਆਂ ਤੇ ਵੱਖ-ਵੱਖ ਕਾਰੋਬਾਰਾਂ ਅਨੁਸਾਰ ਵੱਖ-ਵੱਖ ਵਿਆਜ ਦਰਾਂ ਵਸੂਲੀਆਂ ਜਾਂਦੀਆਂ ਨੇ। ਜੇਕਰ ਕੋਈ ਔਰਤ ਵੀਹ ਲੱਖ ਤੋਂ ਵੱਧ ਦਾ ਕਾਰੋਬਾਰੀ ਕਰਜ਼ਾ ਲੈਂਦੀ ਹੈ, ਤਾਂ ਉਹਨੂੰ ਜ਼ੀਰੋ ਪੁਆਇੰਟ ਪੰਜ ਪ੍ਰਤੀਸ਼ਤ ਘੱਟ ਵਿਆਜ ਦੇਣਾ ਪਵੇਗਾ। ਪੰਜਾਹ ਲੱਖ ਦੇ ਕਰਜ਼ੇ ਲਈ ਕਿਸੇ ਗਰੰਟੀ ਦੀ ਲੋੜ ਨਹੀਂ ਹੈ। ਇਸ ਸਕੀਮ ਤਹਿਤ ਤੁਸੀਂ ਪੰਜਾਹ ਹਜ਼ਾਰ ਤੋਂ ਪੱਚੀ ਲੱਖ ਤੱਕ ਦਾ ਕਰਜ਼ਾ ਲੈ ਸਕਦੇ ਹੋ। ਇਸ ਸਕੀਮ ਰਾਹੀਂ ਪੇਂਡੂ ਖੇਤਰਾਂ 'ਚ ਛੋਟੇ ਉਦਯੋਗ ਕਰਨ ਵਾਲੀਆਂ ਔਰਤਾਂ ਨੂੰ ਆਪਣੇ ਕਾਰੋਬਾਰ ਨੂੰ ਵੱਡਾ ਕਰਨ ਦਾ ਮੌਕਾ ਮਿਲੇਗਾ। ਹੁਣ ਜਾਣਦੇ ਹਾਂ ਕੀ ਨੇ ਇਹਦੇ ਵਿੱਚ ਸ਼ਾਮਲ ਕਾਰੋਬਾਰ। ਖੇਤੀਬਾੜੀ ਉਤਪਾਦਾਂ ਦੇ ਵਿੱਚ ਵਪਾਰ ਤੁਸੀਂ ਕਰਨਾ ਹੈ ਤਾਂ ਲੋਨ ਲੈ ਸਕਦੇ ਹੋ। ਸਾਬਣ ਤੇ ਡਿਟਰਜੈਂਟ ਦਾ ਤੁਸੀਂ ਕਾਰੋਬਾਰ ਕਰਨਾ ਹੈ ਤਾਂ ਵੀ ਤੁਸੀਂ ਇਹ ਲੋਨ ਲੈ ਸਕਦੇ ਹੋ। ਡੇਅਰੀ ਕਾਰੋਬਾਰ ਤੁਸੀਂ ਕਰਨਾ ਹੈ ਤਾਂ ਵੀ ਲੈ ਸਕਦੇ ਹੋ। ਕੱਪੜੇ ਬਣਾਉਣ ਦਾ ਕਾਰੋਬਾਰ ਸ਼ੁਰੂ ਕਰਨਾ ਹੈ ਤਾਂ ਵੀ ਲੈ ਸਕਦੇ ਹੋ। ਪਾਪੜ ਬਣਾਉਣ ਦਾ ਕਾਰੋਬਾਰ ਸ਼ੁਰੂ ਕਰਨਾ ਹੈ ਤਾਂ ਵੀ ਲੈ ਸਕਦੇ ਹੋ। ਖਾਦ ਦੀ ਵਿਕਰੀ ਦਾ ਤੁਸੀਂ ਕਾਰੋਬਾਰ ਕਰਨਾ ਹੈ ਤਾਂ ਵੀ ਇਹ ਲੋਨ ਤੁਹਾਡੇ ਲਈ ਉਪਲਬਧ ਹੈ। ਕਾਟੇਜ ਉਦਯੋਗ ਜੇਕਰ ਤੁਸੀਂ ਕਰਨਾ ਹੈ ਤਾਂ ਇਹ ਵੀ ਲੈ ਸਕਦੇ ਹੋ। ਕਾਸਮੈਟਿਕ ਵਸਤੂਆਂ ਜੇਕਰ ਤੁਸੀਂ ਮੈਨੂਫੈਕਚਰਿੰਗ ਕਰਨੀ ਹੈ, ਤਾਂ ਇਹਦੇ ਲਈ ਤੁਹਾਨੂੰ ਇਹ ਲੋਨ ਮਿਲ ਸਕਦਾ ਹੈ। ਬਿਊਟੀ ਪਾਰਲਰ ਦਾ ਕਾਰੋਬਾਰ ਤੁਸੀਂ ਕਰਨਾ ਹੈ ਤਾਂ ਵੀ ਇਹ ਲੋਨ ਤੁਹਾਨੂੰ ਮਿਲੇਗਾ। ਤੇ ਹੁਣ ਦੱਸਦੇ ਹਾਂ ਕੀ ਨੇ ਯੋਗਤਾਵਾਂ। ਜੋ ਔਰਤਾਂ ਭਾਰਤ ਦੀ ਸਥਾਈ ਨਿਵਾਸੀ ਨੇ, ਉਹ ਇਸ ਸਕੀਮ ਲਈ ਅਪਲਾਈ ਕਰ ਸਕਦੀਆਂ ਨੇ। ਅਪਲਾਈ ਕਰਨ ਦੀ ਉਮਰ ਘੱਟ ਤੋਂ ਘੱਟ ਅਠਾਰਾਂ ਸਾਲ ਹੋਣੀ ਚਾਹੀਦੀ ਹੈ। ਇਸ ਸਕੀਮ ਤਹਿਤ ਸਿਰਫ ਉਹ ਔਰਤਾਂ ਹੀ ਯੋਗ ਨੇ ਜਿਨ੍ਹਾਂ ਦੀ ਕਾਰੋਬਾਰ 'ਚ ਭਾਗੀਦਾਰੀ ਪੰਜਾਹ ਪ੍ਰਤੀਸ਼ਤ ਜਾਂ ਇਸ ਤੋਂ ਵੱਧ ਹੈ। ਪਹਿਲਾਂ ਹੀ ਛੋਟੇ ਪੱਧਰ ਦਾ ਕਾਰੋਬਾਰ ਕਰ ਰਹੀਆਂ ਔਰਤਾਂ ਇਸ ਸਕੀਮ ਲਈ ਯੋਗ ਨੇ। ਇਸ ਯੋਜਨਾ ਦੇ ਲੋੜੀਂਦੇ ਦਸਤਾਵੇਜ਼ ਕਿਹੜੇ ਲੱਗਣਗੇ, ਆਓ ਜਾਣਦੇ ਹਾਂ। ਬਿਨੈਕਾਰ ਦਾ ਆਧਾਰ ਕਾਰਡ, ਪਤੇ ਦਾ ਸਬੂਤ ਤੁਹਾਡਾ ਲੱਗਣਾ ਹੈ, ਪਹਿਚਾਣ ਪੱਤਰ ਤੁਹਾਡੇ ਕੋਲ ਹੋਣਾ ਜ਼ਰੂਰੀ ਹੈ, ਕੰਪਨੀ ਮਾਲਕੀ ਸਰਟੀਫਿਕੇਟ ਹੋਣਾ ਜ਼ਰੂਰੀ ਹੈ, ਅਰਜ਼ੀ ਫਾਰਮ ਤੁਹਾਡਾ ਹੋਣਾ ਜ਼ਰੂਰੀ ਹੈ, ਬੈਂਕ ਸਟੇਟਮੈਂਟ ਤੁਹਾਡੇ ਕੋਲ ਹੋਣੀ ਚਾਹੀਦੀ ਹੈ, ਪਿਛਲੇ ਦੋ ਸਾਲਾਂ ਦਾ I T R ਦਾ ਵੇਰਵਾ ਤੁਹਾਡੇ ਕੋਲ ਹੋਣਾ ਚਾਹੀਦਾ ਹੈ, ਆਮਦਨ ਸਰਟੀਫਿਕੇਟ ਤੁਹਾਡਾ ਬਣਿਆ ਹੋਣਾ ਚਾਹੀਦਾ ਹੈ, ਮੋਬਾਈਲ ਨੰਬਰ ਇਹਦੇ ਲਈ ਇੱਕ ਚੱਲਦਾ ਹੋਣਾ ਚਾਹੀਦਾ ਹੈ, ਪਾਸਪੋਰਟ ਆਕਾਰ ਦੀ ਫੋਟੋ ਤੁਹਾਡੀ ਲੱਗਣੀ ਹੈ, ਕਾਰੋਬਾਰੀ ਯੋਜਨਾ, ਲਾਭ ਤੇ ਨੁਕਸਾਨ ਦਾ ਬਿਆਨ ਕਰਨ ਦਾ ਵੇਰਵਾ ਜਿਹੜਾ ਉਹ ਤਿਆਰ ਕੀਤਾ ਤੁਸੀਂ ਹੋਣਾ ਚਾਹੀਦਾ ਹੈ। ਜੇਕਰ ਤੁਸੀਂ ਵੀ ਇੱਕ ਔਰਤ ਹੋ ਤਾਂ ਆਪਣਾ ਕਾਰੋਬਾਰ ਵਧਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਟਰੀ ਸ਼ਕਤੀ ਯੋਜਨਾ ਦੇ ਤਹਿਤ ਅਪਲਾਈ ਕਰ ਸਕਦੇ ਹੋ। ਇਸ ਦੇ ਲਈ ਤੁਸੀਂ ਹੇਠਾਂ ਦਿੱਤੀ ਵਿਧੀ ਦਾ ਪਾਲਣ ਕਰ ਸਕਦੇ ਹੋ। ਅਪਲਾਈ ਕਰਨ ਲਈ ਸਭ ਤੋਂ ਪਹਿਲਾਂ ਤੁਹਾਨੂੰ ਭਾਰਤੀ ਸਟੇਟ ਬੈਂਕ ਦੀ ਨਜ਼ਦੀਕ ਸ਼ਾਖਾ ਤੇ ਜਾਣਾ ਪਵੇਗਾ। ਇੱਥੇ ਤੁਹਾਨੂੰ ਜਾ ਕੇ ਦੱਸਣਾ ਹੋਵੇਗਾ ਕਿ ਤੁਸੀਂ S B I ਸਟਰੀ ਸ਼ਕਤੀ ਯੋਜਨਾ ਦੇ ਤਹਿਤ ਅਪਲਾਈ ਕਰਨਾ ਚਾਹੁੰਦੇ ਹੋ। ਬੈਂਕ ਕਰਮਚਾਰੀ ਤੁਹਾਨੂੰ ਇਸ ਕਾਰੋਬਾਰੀ ਕਰਜ਼ੇ ਬਾਰੇ ਜਾਣਕਾਰੀ ਦੇਣਗੇ, ਤੁਹਾਨੂੰ ਕੁਝ ਜਾਣਕਾਰੀ ਪੁੱਛਣਗੇ। ਉਸ ਤੋਂ ਬਾਅਦ ਤੁਹਾਨੂੰ ਇਸ ਸਕੀਮ ਤਹਿਤ ਅਪਲਾਈ ਕਰਨ ਲਈ ਇੱਕ ਅਰਜ਼ੀ ਫਾਰਮ ਜਿਹੜਾ ਉਹ ਮਿਲੇਗਾ। ਇਸ ਦੇ ਵਿੱਚ ਤੁਹਾਡੇ ਤੋਂ ਕਈ ਤਰ੍ਹਾਂ ਦੀ ਜਾਣਕਾਰੀ ਮੰਗੀ ਜਾਵੇਗੀ। ਤੁਹਾਨੂੰ ਸਾਰੀ ਜਾਣਕਾਰੀ ਧਿਆਨ ਨਾਲ ਦਰਜ ਕਰਾਉਣੀ ਪਏਗੀ ਤੇ ਪਾਸਪੋਰਟ ਸਾਈਜ਼ ਦੀ ਫੋਟੋ ਤੇ ਦਸਤਖਤ ਸਹੀ ਜਗ੍ਹਾ ਤੇ ਚਿਪਕਾਉਣੇ ਪੈਣਗੇ। ਤੁਹਾਨੂੰ ਇਹ ਅਰਜ਼ੀ ਫਾਰਮ ਸਾਰੇ ਜਿਸ ਜ਼ਰੂਰੀ ਦਸਤਾਵੇਜ਼ਾਂ ਦੇ ਨਾਲ ਬੈਂਕ ਦੇ ਵਿੱਚ ਜਮ੍ਹਾਂ ਕਰਨੇ ਹੋਣਗੇ। ਬੈਂਕ ਕੁਝ ਦਿਨਾਂ ਦੇ ਅੰਦਰ ਤੁਹਾਡੇ ਅਰਜ਼ੀ ਫਾਰਮ ਦੀ ਜਾਂਚ ਕਰਦਾ ਹੈ ਤੇ ਇਸ ਦੀ ਪੁਸ਼ਟੀ ਕਰਨ ਤੋਂ ਬਾਅਦ ਤੁਹਾਡੇ ਕਰਜ਼ੇ ਦੀ ਰਕਮ ਨੂੰ ਮਨਜ਼ੂਰੀ ਦਿੰਦਾ ਹੈ। ਇਸ ਤਰ੍ਹਾਂ ਤੁਸੀਂ ਸਟੇਟ ਬੈਂਕ ਆਫ ਇੰਡੀਆ ਸਟਰੀ ਸ਼ਕਤੀ ਯੋਜਨਾ ਦੇ ਤਹਿਤ ਅਰਜ਼ੀ ਦੇ ਕੇ ਇਸ ਦੇ ਲਾਭ ਪ੍ਰਾਪਤ ਕਰ ਸਕੋਗੇ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਨਿਤ ਨਵੀਆਂ ਸਰਕਾਰੀ ਯੋਜਨਾਵਾਂ ਅਸੀਂ ਆਪਣੇ ਚੈਨਲ ਤੇ ਲੈ ਕੇ ਆਉਂਦੇ ਰਹਿੰਦੇ ਹਾਂ। ਇਹਦੇ ਲਈ ਤੁਹਾਨੂੰ ਸਾਡੇ ਚੈਨਲ ਨੂੰ ਕਰਨਾ ਹੋਵੇਗਾ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਹਰ ਇੱਕ ਇਸ ਦਾ ਲਾਭ ਲੈ ਸਕੇ ਤੇ ਹਰ ਇੱਕ ਤੱਕ ਇਹ ਪਹੁੰਚ ਸਕੇ। ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।